ਪੀਵੀ ਇਕੱਤੀ ਮਾਨਸਾ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਇਸ ਵੇਲੇ ਦੀ ਵੱਡੀ ਅਪਡੇਟ ਦੇ ਵੱਲ ਤੁਹਾਨੂੰ ਲੈ ਕੇ ਚੱਲਦੇ ਹਾਂ। ਆਪ ਸਰਕਾਰ ਟੁੱਟੇਗੀ, ਰਾਸ਼ਟਰਪਤੀ ਰਾਜ ਲਾਗੂ ਹੋਵੇਗਾ, ਕੇਜਰੀਵਾਲ ਮੁਸੀਬਤ 'ਚ ਕਿਉਂ ਚੁੱਪ ਨੇ ਰਾਘਵ ਚੱਢਾ? ਬਹੁਤ ਤਰ੍ਹਾਂ ਦੇ ਸਵਾਲ ਬਣੇ ਹੋਏ ਨੇ। ਆਖਰ ਇੱਕ ਵੱਡਾ ਸਵਾਲ ਜਿਹੜਾ ਹੈ ਉਹ ਇਹ ਬਣਿਆ ਹੋਇਆ ਹੈ। ਸੋ ਜਿੱਥੇ ਲਗਭਗ ਜੇ ਗੱਲ ਕਰੀਏ ਤਾਂ ਹਰ ਪਾਸੇ ਜਿਹੜੀ ਹੈ ਉਹ ਚਰਚਾ ਛਿੜੀ ਹੋਈ ਹੈ, ਜਿੱਥੇ ਕਿ ਲੋਕ ਜਿਹੜੇ ਨੇ ਉਹ ਕਾਫੀ ਖੁਲਾਸੇ ਵੀ ਕਰ ਰਹੇ ਨੇ। ਮਾਲੀ ਨੇ ਇੱਕ ਬਹੁਤ ਵੱਡਾ ਖੁਲਾਸਾ ਕੀਤਾ ਹੈ ਤੇ ਗੱਲ ਕਰੀਏ ਜਿੱਥੇ ਆਮ ਆਦਮੀ ਦੀ ਸਰਕਾਰ ਦਿੱਲੀ ਦੇ ਵਿੱਚ ਵੀ ਟੁੱਟੇਗੀ, ਰਾਸ਼ਟਰਪਤੀ ਰਾਜ ਲੱਗੇਗਾ ਔਰ ਪੰਜਾਬ ਦੇ ਵਿੱਚ ਵੀ ਰਾਸ਼ਟਰਪਤੀ ਰਾਜ ਲੱਗ ਸਕਦਾ ਹੈ, ਕਿਉਂਕਿ ਪੰਜਾਬ ਦੇ ਵਿੱਚ ਵੀ ਸਰਕਾਰ ਟੁੱਟ ਸਕਦੀ ਹੈ, ਕਿਉਂਕਿ ਸਭ ਤੋਂ ਵੱਧ ਆਮ ਆਦਮੀ ਪਾਰਟੀ ਹੀ ਚਾਹੁੰਦੀ ਹੈ ਕਿ ਸਰਕਾਰ ਟੁੱਟੇ, ਰਾਸ਼ਟਰਪਤੀ ਰਾਜ ਲੱਗੇ, ਤਾਂ ਜੋ ਇਹਨਾਂ ਨੂੰ ਵੱਡੀ ਜਿਹੜੀ ਦੁਨੀਆ ਦੀ ਹਮਾਇਤ ਮਿਲ ਸਕੇ, ਆਖਰ ਲੋਕਪ੍ਰਿਯਤਾ ਜਿਹੜੀ ਇਹਨਾਂ ਨੂੰ ਮਿਲੇ, ਵੱਡੀ ਹਮਾਇਤ ਮਿਲੇ। ਸੋ ਆਖਰ ਲੋਕਾਂ ਦੀ ਹਮਾਇਤ ਦੇ ਸਿਰ ਤੇ ਇਹ ਲੋਕ ਸੈਂਟਰ ਦੇ ਵਿੱਚ ਸਰਕਾਰ ਬਣਾਉਣਾ ਚਾਹੁੰਦੇ ਨੇ। ਸੋ ਦੂਜੇ ਪਾਸੇ ਜੇ ਗੱਲ ਕਰੀਏ, ਕੇਜਰੀਵਾਲ ਮੁਸੀਬਤ ਦੇ ਵਿੱਚ ਨੇ, ਕੇਜਰੀਵਾਲ ਗ੍ਰਿਫਤਾਰ ਹੋ ਚੁੱਕੇ ਨੇ, ਈਡੀ ਨੇ ਗ੍ਰਿਫਤਾਰ ਕੀਤਾ ਹੈ ਸ਼ਰਾਬ ਘੁਟਾਲੇ ਮਾਮਲੇ ਦੇ ਵਿੱਚ। ਸੋ ਜਿੱਥੇ ਲਗਾਤਾਰ ਜੇ ਗੱਲ ਕਰੀਏ ਤਾਂ ਜੇ ਕੇਜਰੀਵਾਲ ਮੁਸੀਬਤ ਦੇ ਵਿੱਚ ਨੇ ਤਾਂ ਰਾਘਵ ਚੱਢਾ ਚੁੱਪ ਕਿਉਂ ਨੇ? ਰਾਘਵ ਚੱਢਾ ਕਿਉਂ ਬਾਹਰ ਬੈਠੇ ਹੋਏ ਨੇ, ਇੰਗਲੈਂਡ ਬੈਠੇ ਹੋਏ ਨੇ? ਆਪਣੀਆਂ ਅੱਖਾਂ ਦਾ ਆਪਰੇਸ਼ਨ ਦਾ ਬਹਾਨਾ ਮਾਰ ਕੇ ਰਾਘਵ ਚੱਢਾ ਇੰਗਲੈਂਡ ਨੇ। ਸਭ ਤੋਂ ਵੱਡਾ ਕਾਰਨ ਹੈ ਕਿ ਆਖਰ ਕਿਸੇ ਵੇਲੇ ਵੀ ਰਾਘਵ ਚੱਢਾ ਬੀਜੇਪੀ ਜੁਆਇਨ ਕਰ ਸਕਦੇ ਨੇ, ਜਿਸ ਦੇ ਨਾਲ ਆਮ ਆਦਮੀ ਪਾਰਟੀ ਨੂੰ ਵੱਡਾ ਝਟਕਾ ਲੱਗੇਗਾ, ਆਮ ਆਦਮੀ ਪਾਰਟੀ ਦੀ ਤਾਕਤ ਜਿਹੜੀ ਹੈ ਉਹ ਘਟ ਜਾਏਗੀ। ਦੂਜੇ ਪਾਸੇ ਜੇ ਗੱਲ ਕਰੀਏ, ਸੁਖਪਾਲ ਸਿੰਘ ਖਹਿਰਾ ਨੇ ਇਹ ਵੀ ਕਹਿ ਦਿੱਤਾ ਹੈ ਈਡੀ ਦੀ ਹਿਰਾਸਤ ਦੇ ਵਿੱਚ ਮਿੱਠੀਆਂ ਚੀਜ਼ਾਂ ਜ਼ਿਆਦਾ ਖਾਂਦੇ ਨੇ ਕੇਜਰੀਵਾਲ, ਕਦੇ ਅੰਬ ਖਾਂਦੇ ਨੇ, ਕਦੇ ਮਿਠਾਈ ਖਾਂਦੇ ਨੇ, ਤਾਂ ਜੋ ਉਹਨਾਂ ਦਾ ਸ਼ੂਗਰ ਲੈਵਲ ਜਿਹੜਾ ਹੈ ਵੱਧ ਸਕੇ, ਉਹ ਹਸਪੀਟਲ ਜਾਣ ਤੇ ਆਖਰ ਜਿੱਥੇ ਉਹਨਾਂ ਨੂੰ ਖੁੱਲ੍ਹ ਮਿਲੇਗੀ ਤੇ ਈਡੀ ਤੇ ਸਵਾਲ ਖੜੇ ਹੋਣਗੇ, ਵਿਰੋਧੀ ਪਾਰਟੀਆਂ ਤੇ ਸਵਾਲ ਖੜੇ ਹੋਣਗੇ। ਲੋਕਾਂ ਦੀ ਸੰਪਤੀ ਲੈਣ ਦੇ ਲਈ, ਸਿੰਪਥੀ ਪਾਉਣ ਦੇ ਲਈ ਅਜਿਹਾ ਇਹ ਕੁਝ ਕਰ ਰਹੇ ਨੇ। ਮਾਲੀ ਸਾਹਿਬ ਨੇ ਇਹ ਵੀ ਦੱਸਿਆ ਏ ਆਖਰਕਾਰ ਇਹ ਲੋਕ ਜਿਹੜੇ ਨੇ ਬੀਜੇਪੀ ਤੇ ਉੱਤੇ ਜਿਹੜਾ ਹੈ ਗਲਤ ਇਲਜ਼ਾਮ ਲਗਾ ਰਹੇ ਨੇ। ਹਾਂ ਠੀਕ ਹੈ, ਬੀਜੇਪੀ ਕਿਤੇ ਨਾ ਕਿਤੇ ਗਲਤ ਹੈ, ਪਰ ਸਭ ਤੋਂ ਵੱਧ ਲੋਕਪ੍ਰਿਯਤਾ ਜਿਹੜੀ ਹੈ ਆਮ ਆਦਮੀ ਪਾਰਟੀ ਖੱਟਣਾ ਚਾਹੁੰਦੀ ਹੈ। ਸੋ ਜੇ ਗੱਲ ਕਰੀਏ ਤਾਂ ਬੀਜੇਪੀ ਸਰਕਾਰ ਜਿਹੜੀ ਹੈ ਉਹ ਕਿਤੇ ਨਾ ਕਿਤੇ ਆਪਣੇ ਆਪ ਦੇ ਵਿੱਚ ਠੀਕ ਵੀ ਨਹੀਂ ਹੈ। ਸੋ ਦੂਜੇ ਪਾਸੇ ਜਿਹੜੀ ਬੀ ਟੀਮ ਵੀ ਆਮ ਆਦਮੀ ਪਾਰਟੀ ਨੂੰ ਕਿਹਾ ਜਾਂਦਾ ਹੈ ਬੀਜੇਪੀ ਦੀ, ਪਰ ਬਹੁਤ ਸਾਰੇ ਸਵਾਲ ਜਿਹੜੇ ਨੇ ਹਜੇ ਵੀ ਅਟਕੇ ਪਏ ਨੇ। ਇਹ ਸਾਰੇ ਸਵਾਲਾਂ ਦਾ ਜਵਾਬ ਜਿਹੜਾ ਹੈ ਸਮੇਂ ਨੇ ਦੇਣਾ ਹੈ, ਲੋਕਾਂ ਨੇ ਦੇਣਾ ਹੈ। ਲੋਕ ਇਸ ਵਾਰ ਲੋਕ ਸਭਾ ਦੀਆਂ ਚੋਣਾਂ ਵਿੱਚ ਦੱਸ ਹੀ ਦੇਣਗੇ। ਸੋ ਮਿਲਦੇ ਹਾਂ ਜੀ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਧੰਨਵਾਦ।